ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀਉ ਪ੍ਰਿਤਪਾਲਕ।
ਹਰ ਜੀਉ ਪ੍ਰਿਤਪਾਲਕ।
ਹਰ ਜੀਉ ਪ੍ਰਿਤਪਾਲਕ।
ਹਰ ਜੀਉ ਪ੍ਰਿਤਪਾਲਕ।
ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀ ਮਾਤਾ, ਹਰ ਜੀ ਪਿਤਾ। ਹਰ ਜੀ ਮੇਰੀ ਸਾਰ ਕਰੇ।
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 ਹਮ ਹਰ ਕੇ ਬਾਲਕ, ਹਮ ਹਰ ਕੇ ਬਾਲਕ। ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀ ਪਿਤਾ। ਸਹਿਜ ਸਹਿਜ ਖਿਲਾਈਂਦਾ।
ਸਹਿਜ ਸਹਿਜ ਖਿਲਾਈਂਦਾ।
ਸਹਿਜ ਸਹਿਜ ਖਿਲਾਈਂਦਾ।
ਸਹਿਜ ਸਹਿਜ ਖਿਲਾਈਂਦਾ।
ਨਹੀਂ ਕਰਦਾ ਆਲਕ, ਨਹੀਂ ਕਰਦਾ ਆਲਕ। ਸੰਗਤ ਜੀ, ਕਈ ਵਾਰ ਜਿਹੜੀ ਬਾਣੀ ਹੈ, ਜੇ ਆਪਾਂ ਨਾ ਵਿਚਾਰ ਕਰੀਏ ਤੇ ਸਾਡੀ ਸਮਝ ਵਿੱਚ ਨਹੀਂ ਆਉਂਦੀ।
ਤੁਸੀਂ ਕਿਸੇ ਨੂੰ 4 ਦਿਨ ਨਾ ਰੋਟੀ ਦੇਣ ਲੱਗ ਪਓ ਬਈ ਲੈ ਇਹ ਲੋੜਵੰਦ ਹੈ, 4 ਦਿਨ, 5 ਦਿਨ, 10 ਦਿਨ, ਮਹੀਨਾ, 2 ਮਹੀਨੇ, 4 ਮਹੀਨੇ, 6 ਮਹੀਨੇ, ਸਾਲ ਰੋਟੀ ਦੇ ਦਿਓਗੇ, ਤੁਸੀਂ ਕਹੋਗੇ ਯਾਰ ਤੂੰ ਤਾਂ ਹਟਦਾ ਹੀ ਨਹੀਂ ਹੈ, ਹੁਣ ਰੋਜ਼ ਦਾ ਠੇਕਾ ਥੋੜਾ। ਮਹਾਰਾਜ ਕਹਿੰਦੇ ਉਹ ਵੇਖੋ, ਜਿੱਦਣ ਤੂੰ ਜੰਮਿਆ ਸੀ ਨਾ, ਜਨਮ ਲਿਆ ਮਾਂ ਦੇ ਪੇਟ ਚੋਂ, ਉਸ ਦਿਨ ਤੋਂ ਲੈ ਕੇ ਮੌਤ ਦੇ ਸਮੇਂ ਤੱਕ ਗੁਰੂ ਮਹਾਰਾਜ ਤੈਨੂੰ ਆਪਣੇ ਸਵਾਸ ਦੇ ਰਿਹਾ, ਉਹਨੇ ਕਦੇ ਆਲਸ ਨਹੀਂ ਕੀਤਾ। ਆਖੋ ਸਤਨਾਮ। ਤੈਨੂੰ ਉਸੇ ਤਰ੍ਹਾਂ ਸਰਕਲ ਚੱਲਦਾ ਨਾ, ਤੂੰ ਸੁੱਤਾ ਪਿਆ, ਤੈਨੂੰ ਤਾਂ ਵੀ ਸੰਗਤ ਜੀ ਉਹ ਆਪਣੀ ਸਹਾਇਤਾ ਦਿੰਦਾ। ਕਿਹੜਾ ਢਾਂਚਾ ਉਹਨੇ ਫਿੱਟ ਕੀਤਾ ਐਸਾ, ਇੱਕ ਇੱਕ ਸਵਾਸ ਖਿਨ ਖਿਨ ਤੇਰੀ ਸੰਭਾਲ ਕਰਦਾ, ਉਹ ਕਦੇ ਆਲਸ ਨਹੀਂ ਕਰਦਾ, ਕਦੇ ਅੱਕਦਾ ਨਹੀਂ ਹੈ। ਹਰ ਜੀ ਮੇਰੀ ਸਾਰ ਕਰੇ ਹਮ ਹਰ ਕੇ ਬਾਲਕ। ਜਿਸ ਤਰ੍ਹਾਂ ਮਾਂ ਆਪਣੇ ਬੱਚੇ ਦਾ ਖਿਆਲ ਰੱਖਦੀ ਹੈ, ਤੇ ਸੰਗਤ ਜੀ ਉਹਨੂੰ ਪਤਾ ਛੋਟਾ ਬੱਚਾ, ਉਹਨੇ ਮੰਗਣਾ ਥੋੜਾ ਵੀ ਮਾਂ ਮੈਨੂੰ ਦੁੱਧ ਦੇ। ਮਾਂ ਉਹਦਾ ਖਿਆਲ ਰੱਖਦੀ ਹੈ ਵੀ ਹਾਂ ਹੁਣ ਮੇਰੇ ਬੱਚੇ ਨੂੰ ਦੁੱਧ ਦੇਣ ਦਾ ਸਮਾਂ, ਉਹ ਜਿੱਡਾ ਮਰਜ਼ੀ ਜ਼ਰੂਰੀ ਕੰਮ ਹੋਵੇ ਤੇ ਉਹ ਸੰਗਤ ਜੀ ਸਾਰੇ ਕੰਮ ਛੱਡ ਕੇ ਮਾਂ ਬੱਚੇ ਨੂੰ ਦੁੱਧ ਦਿੰਦੀ ਹੈ। ਉਹਨੂੰ ਪਤਾ ਉੱਠਣ ਦਾ ਸਮਾਂ, ਇਹਨੂੰ ਕੀ ਕੁਝ ਚਾਹੀਦਾ। ਇਸੇ ਤਰ੍ਹਾਂ ਅਕਾਲ ਪੁਰਖ ਵੀ ਸਾਡੀ ਮਾਂ ਪਿਓ ਦੇ ਸਮਾਨ ਹੈ, ਉਹ ਸਾਡੀ ਸੰਭਾਲ ਕਰਦਾ, ਅਸੀਂ ਉਹਨੂੰ ਚੇਤਾ ਰੱਖੀਏ। ਸਹਿਜ ਸਹਿਜ ਖਿਲਾਏਗਾ,
ਸਹਿਜ ਸਹਿਜ ਖਿਲਾਏਗਾ।
ਨਹੀਂ ਕਰਦਾ ਆਲਕ, ਨਹੀਂ ਕਰਦਾ ਆਲਕ। ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀ ਮਾਤਾ, ਹਰ ਜੀ ਪਿਤਾ। ਹੁਣ ਇੱਕ ਸਾਡੀ ਗੱਲ ਆ ਗਈ ਅੱਗੇ, ਇਹ ਧਿਆਨ ਦੇਣਾ ਸੁਣਨਾ। ਔਗਣ ਕੋ ਨਾ ਚਿਤਾਰਦਾ,
ਔਗਣ ਕੋ ਨਾ ਚਿਤਾਰਦਾ।
ਔਗਣ ਕੋ ਨਾ ਚਿਤਾਰਦਾ,
ਔਗਣ ਕੋ ਨਾ ਚਿਤਾਰਦਾ।
ਗੱਲ ਸੇਤੀ ਇੱਕ ਗੱਲ ਸੇ ਕੀ ਨਾ। ਸਾਡੀ ਰੱਬ ਨਾਲ ਪਤਾ ਕਿਉਂ ਨਹੀਂ ਬਣਦੀ? ਮਨੁੱਖ ਦੀ ਰੱਬ ਨਾਲ ਨਾ ਬਣਨ ਦਾ ਕਾਰਨ ਕੀ ਹੈ? ਗੁਰੂ ਗ੍ਰੰਥ ਸਾਹਿਬ ਨੇ ਬਾਣੀ ਵਿੱਚ ਲਿਖਿਆ। ਮਹਾਰਾਜ ਕਹਿੰਦੇ ਵੀ ਗੱਲ ਇਹ ਹੈ, ਮਿੱਠ ਬੋਲੜਾ ਜੀ ਹਰ ਸੱਜਣ ਸੁਆਮੀ ਮੋਰਾ, ਹੋ ਹੰਭਲ ਥੱਕੀ ਜੀ ਉਹ ਕਦੇ ਨਾ ਬੋਲੇ ਕੌੜਾ, ਕੌੜਾ ਬੋਲ ਨਾ ਜਾਣੈ ਪੂਰਨ ਭਗਵਾਨੈ, ਔਗਣ ਕੋ ਨਾ ਚਿਤਾਰੇ। ਉਹ ਇਸ ਤਰ੍ਹਾਂ ਦਾ ਤੇ ਸਾਡੇ ਹਾਲਾਤ ਕੀ ਹੈ? ਸੰਗਤ ਜੀ, ਔਗਣ ਕਿਸੇ ਦਾ ਮਿਲ ਜਾਵੇ ਬਸ, ਵਾਹ ਜੀ ਵਾਹ। ਜਿਸ ਤਰ੍ਹਾਂ ਮਨੁੱਖ ਨੂੰ ਜਿੰਨਾ ਚਿਰ, ਕਈਆਂ ਨੂੰ ਤਾਂ ਰੋਟੀ ਵੀ ਹਾਜ਼ਮ ਨਹੀਂ ਆਉਂਦੀ ਜੇ ਚਾਰ ਬੰਦਿਆਂ ਨੂੰ ਨਾ ਦੱਸੀਏ। ਮਹਾਰਾਜ ਕਹਿੰਦੇ ਅਸੀਂ ਕਿਸੇ ਦਾ ਔਗਣ ਢੱਕਣ ਲਈ ਰਾਜੀ ਨਹੀਂ ਹਾਂ, ਪਰ ਮੇਰਾ ਸਤਿਗੁਰੂ ਐਸਾ, ਉਹ ਕਿਸੇ ਦੇ ਔਗਣ ਵੇਖ ਕੇ ਸਾਨੂੰ ਨਹੀਂ ਦਿੰਦਾ। ਇੱਕ ਵਾਰ ਨਾ ਮੂਸਾ ਕਹਿੰਦਾ, ਮਾਲਕ ਤੂੰ ਕਿੰਨਾ ਬਿਜ਼ੀ ਹੈ, ਕਰੋੜਾਂ ਅਰਬਾਂ ਖਰਬਾਂ ਦੁਨੀਆ ਸਾਜ ਕੇ ਹਰ ਇੱਕ ਨੂੰ ਰਿਜ਼ਕ ਦੇਣਾ ਹੈ, ਹਰ ਇੱਕ ਦੀ ਸੰਭਾਲ ਕਰਦਾ, ਕੁਝ ਡਿਊਟੀ ਮੇਰੀ ਵੀ ਲਾ ਦੇ, ਮੈਂ ਵੀ ਕਰ ਦੇਵਾਂਗਾ। ਉਹ ਕਹਿੰਦਾ, ਮੂਸਿਆ ਇਹ ਕੰਮ ਔਖਾ। ਇਹ ਸਮਝਾਉਣ ਵਾਸਤੇ ਬਚਨ ਹੈ ਆਪ ਜੀ। ਉਹ ਕਹਿੰਦਾ, ਮਾਲਕ ਜੀ ਕੀ ਔਖਾ ਹੈ? ਕਹਿੰਦਾ ਵੀ ਇਉਂ ਕਰ ਲੈ, ਤੂੰ ਇੱਕ ਟਾਈਮ ਦਾ ਰਿਜ਼ਕ ਸਾਰਿਆਂ ਨੂੰ ਦੇਣਾ, ਇਹ ਤੇਰੀ ਡਿਊਟੀ ਹੈ, ਪਰ ਕੋਈ ਛੱਡੀਂ ਨਾ, ਸਭ ਨੂੰ ਦੇ ਕੇ ਆਈਂ, ਕੋਈ ਰਹਿ ਨਾ ਜਾਵੇ। ਕਹਿੰਦਾ, ਮਹਾਰਾਜ ਗੱਲ ਹੀ ਕੁਝ ਨਹੀਂ, ਬਣਿਆ ਬਣਾਇਆ ਤੇਰੇ ਕੋਲ ਸਭ ਕੁਝ, ਭੋਜਨ ਸਭ ਕੁਝ, ਸਭ ਨੂੰ ਦੇ ਆਵਾਂ। ਉਹ ਸੰਗਤ ਜੀ ਜਾਂਦਾ, ਜਿਸ ਵੱਲ ਵੀ ਵੇਖਦਾ ਉੱਥੇ ਪੁੰਨੀ ਵੀ ਪਾਪੀ ਵੀ ਸਾਰਿਆਂ ਨੂੰ ਦੇਈ ਜਾਂਦਾ। ਪਰ ਇੱਕ ਜਗ੍ਹਾ ਗਿਆ, ਇੱਕ ਐਸਾ ਮੰਦ
ਕੌਣ ਕੋ ਨਾ ਚਿਤਾਰਦਾ।
ਨਾਇਕ ਗਲ ਸੇ ਕੀ ਨਾਇਕ, ਹਰ ਜੀ ਮਾਤਾ ਹਰ ਜੀ ਪਿਤਾ, ਹਰ ਜੀ ਮਾਤਾ ਹਰ ਜੀ ਪਿਤਾ। ਮੂੰਹ ਮੰਗੈ ਸੋਈ ਦੇਵਦਾ,
ਸੋਈ ਦੇਵਦਾ।
ਮੂੰਹ ਮੰਗੈ ਸੋਈ ਦੇਵਦਾ,
ਸੋਈ ਦੇਵਦਾ।
ਹਰ ਪਿਤਾ ਸੁਖਦਾਇਕ, ਹਰ ਪਿਤਾ ਸੁਖਦਾਇਕ, ਹਰ ਜੀ ਮਾਤਾ ਹਰ ਜੀ ਪਿਤਾ, ਹਰ ਜੀ
ਮਾਤਾ,
ਹਰ ਜੀ ਪਿਤਾ। ਹਰ ਜੀਉ ਪ੍ਰਿਤਪਾਲਕ,
ਹਰ ਜੀਉ ਪ੍ਰਿਤਪਾਲਕ,
ਹਰ ਜੀਉ ਪ੍ਰਿਤਪਾਲਕ, ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀ ਮਾਤਾ, ਹਰ ਜੀ ਪਿਤਾ। ਗਿਆਨ ਰਾਸ ਨਾਮ ਧਨ ਸੌਂਪਿਆ, ਤਿਸ ਸੌਂਪੇ ਲਾਇਕ। ਸਾਂਝੀ ਗੁਰ ਨਾਲ ਵਾਲਿਆ, ਸਰਬ ਸੁਖ ਪਾਇਕ। ਮੈਂ ਨਾਲੋਂ ਕਦੇ ਨਾ ਵਿਛੜੈ, ਹਰ ਪਿਤਾ ਸਭਨਾ ਗੱਲਾਂ ਲਾਇਕ। ਹਰ ਜੀ ਮਾਤਾ, ਹਰ ਹਰ ਜੀ ਮਾਤਾ, ਹਰ ਜੀ ਪਿਤਾ, ਹਰ ਜੀ ਮਾਤਾ, ਹਰ ਜੀ ਪਿਤਾ। ਆਏ ਸਤਿਗੁਰੂ ਮੈਂ ਪਾਇਆ।
ਸਤਿਗੁਰ ਕਾ ਪਾਇਆ ਸਹਿਜ ਸੇਤੀ ਮਨ
ਰਾਗ ਰਤਨ ਪਰਵਾਰ ਪਰੀਆਂ, ਸ਼ਬਦ ਗਾਵਣਿਆ ਸਭ ਤੋਟਾ।
ਹਰੀ ਕੇਰਾ ਮਨ ਜਿਨੀ ਵਸਾਇਆ।
ਕਹਿ ਨਾਨਕ ਆਨੰਦ ਹੋਆ, ਸਤਿਗੁਰੂ ਮੈਂ ਪਾਇਆ।
ਪਦ ਮੇਰਿਆ ਤੂੰ ਸਦਾ ਰਹੋ ਹਰ ਨਾਲੇ।
ਹਰ ਨਾਲੋਂ ਤੋਂ ਮਨ ਮੇ ਦੁੱਖ ਸਭ ਵਿਸਾਰਨਾ।
ਅੰਗੀਕਾਰ ਕਰੇ ਤੇਰਾ ਕਾਰਜ ਸਭ ਸਵਾਰਾ।
ਸਭਨਾ ਗਲਾ ਸਮਰੱਥ ਸੁਆਮੀ, ਸੋ ਕਿਉ ਮਨੋ ਵਿਸਾਰੇ।
ਕਹਿ ਨਾਨਕ ਮਨ ਮੇਰੇ ਸਦਾ ਰਹੋ ਹਰ ਨਾਲੇ।
ਸਾਚੇ ਸਾਹਿਬਾ ਕਿਆ ਨਹੀਂ ਘਰ ਤੇਰੇ।
ਘਰ ਤਾਂ ਤੇਰੇ ਸਭ ਕਿਛ ਹੈ, ਜਿਸ ਦੇਹਿ ਸੋ ਪਾਵੈ।
ਸਦਾ ਸਿਫਤ ਸਲਾਹ ਤੇਰੀ, ਨਾਮ ਮਨ ਵਸਾਵੇ।
ਨਾਮ ਜਿਨੈ ਮਨ ਵਸਿਆ, ਵਾਜੇ ਸ਼ਬਦ
ਕਹਿ ਨਾਨਕ ਸੱਚੇ ਸਾਹਿਬ ਕਿਆ ਨਹੀਂ ਘਰ ਤੇਰੇ ਸਾਚਾ।
ਆਪ ਆਧਾਰੋ ਸਾਚ ਨਾਮ ਆਧਾਰ ਮੇਰਾ ਗੁਣਾ ਸਭ ਗਵਾਈਆਂ।
ਕਰ ਸਾਚ ਸੁਖ ਮਨ ਆਇ ਵਸਿਆ ਜੀ, ਇੱਛਾ ਸਭ ਪੁਜਾਈਆਂ।
ਸਦਾ ਕੁਰਬਾਨ ਪਿਤਾ ਗੁਰ
ਕਹਿ ਨਾਨਕ ਸੁਣੋ ਸਭ ਕਰੋ ਪਿਆਰ ਸਚ।
ਨਾਮ ਆਧਾਰੋ।
ਵਾਜੇ ਪੰਜ ਸ਼ਬਦ ਇਕ ਤਾਰਸ, ਤਾਰਸ ਪਾਵੇ ਸ਼ਬਦ ਵਾਜੇ।
ਕਲਾ ਚਿਤ ਘਟ ਧਾਰਿਆ।
ਪੰਜ ਦੂਤ ਤੁਧ ਵਸ ਕੀਤੇ, ਕਾਲ ਕੰਟਕ ਗੁਰ ਕਾਰਨ ਪਾਇਆ ਤੁਧ ਜਿਨ ਕੋ ਸੋ ਨਾਮ ਹਰ ਕੈ ਲਾਗੇ।
ਮਾਰਿਆ। ਕਹਿ ਨਾਨਕ ਤੈਸੋ ਹੋਆ ਜਿਨ ਕਰ
ਆਨੰਦ ਸੁਣੋ ਵਡਭਾਗਿਓ, ਸਗਲ ਮਨੋਰਥ ਪੂਰੇ, ਪਾਰ ਬ੍ਰਹਮ ਪਾਇਆ।
ਪੂਰੇ ਸਭ
ਮੁਖ ਰੋਗ ਸਭਤਾ ਕੀਰਤਨ, ਸੁਣੀ ਸੱਚੀ ਬਾਣੀ।
ਸੰਤ ਸਾਜਨ ਭਏ ਸੱਚੇ ਪੂਰੇ ਜਾਣੀ।
ਪਵਿੱਤ ਸਤਿਗੁਰ ਰਹਿਆ ਭਰਪੂਰ।
ਜਿਨ ਅੰਤ ਤਨ ਗੁਰ ਚਰਨ ਲਾਗੇ ਵਾਜੇ ਅਨਹਦ।
ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ।
ਦਿਵਸ ਰਾਤ ਗੁਣ ਗਾਈ ਜਾ ਖੇਲੇ ਸਗਲ ਜਗਤ।
ਚੰਗਿਆਈਆਂ ਬੁਰਿਆਈਆਂ ਵਾਜੇ ਧਰਮ ਹਦੂਰ।
ਕਰਮੀ ਆਪੋ ਆਪਣੀ
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ।
ਜਿਨੀ ਨਾਮ ਧਿਆਇਆ ਗਏ ਮਸਕਤ ਘਾਲ।
ਨਾਨਕ ਤੇ ਮੁਖ ਉਜਲੇ ਕੇਤੀ ਛੁਟੀ ਨਾਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ, ਵਾਹਿਗੁਰੂ ਜੀ। ਤੁਮਰੀ ਗਤ ਮਿਤ ਤੁਮੀ ਜਾਣੀ, ਤੁਧ ਆਗੈ ਅਰਦਾਸ। ਜੀਉ ਪਿੰਡ ਸਭ ਤੇਰਾ।
ਕਹੋ ਨਾਨਕ ਸਭ ਤੇਰੀ ਵਡਿਆਈ।
ਆਸਰੀ ਮਹੱਲਾ ਪੰਜਵਾਂ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ। ਔਖੀ ਘੜੀ ਨਾ ਦੇਖਣ ਦੇਈ, ਆਪਣਾ ਬਿਰਦ ਸੰਭਾਲੇ। ਹਾਥ ਦੇ ਰਾਖੈ ਆਪਣੇ ਕੋ, ਸਾਸ ਸਾਸ ਪ੍ਰਤਿਪਾਲੇ। ਪ੍ਰਭ ਸਿਉ ਲਾਗ ਰਹਿਓ ਮੇਰਾ ਚੀਤ, ਆਦਿ ਅੰਤ ਪ੍ਰਭ ਸਦਾ ਸਹਾਈ, ਧੰਨ ਹਮਾਰਾ ਮੀਤ। ਰਹਾਉ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਮਨ ਬਿਲਾਸ ਭਏ ਸਾਹਿਬ ਕੇ, ਅਚਰਜ ਦੇਖ ਵਡਾਈ। ਹਰ ਸਿਮਰ ਸਿਮਰ ਆਨੰਦ ਕਰ ਨਾਨਕ, ਪ੍ਰਭ ਪੂਰਨ ਪੈਜ ਰਖਾਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਹੀ ਵਡਭਾਗੇ ਹਾਂ ਕਿ ਅਸੀਂ ਆਪਣਾ ਜੀਵਨ ਸਫਲ ਕਰਨ ਵਾਸਤੇ ਕੁਝ ਸਮਾਂ ਕੱਢ ਕੇ ਗੁਰੂ ਦੀ ਸ਼ਰਨ ਵਿੱਚ ਬੈਠਦੇ ਹਾਂ, ਕਿਉਂਕਿ ਗੁਰੂ ਸਾਹਿਬ ਕਹਿੰਦੇ, ਇੱਕ ਘੜੀ ਆਧੀ ਘੜੀ ਆਧੀ ਸੇ ਵੀ ਆਧ। ਅਸੀਂ 6 ਮਿੰਟ ਵੀ ਜੁੜ ਜਾਈਏ ਤਾਂ ਵੀ ਅਸੀਂ ਆਪਣਾ ਜੀਵਨ ਸਫਲਾ ਕਰ ਸਕਦੇ ਹਾਂ। ਤਾਂ ਇਸੀ ਕਾਰਨ ਕਰਕੇ ਇੱਕ ਉਪਰਾਲਾ ਗੁਰੂ ਦੀ ਕਿਰਪਾ ਨਾਲ ਹੀ ਹੋ ਸਕਦਾ, ਵੈਸੇ ਨਹੀਂ ਕਰ ਸਕਦੇ। ਜੇ ਕਹੇ ਮੈਂ ਕਰ ਰਿਹਾ, ਮੈਂ ਕੁਛ ਨਹੀਂ ਕਰ ਸਕਦਾ, ਕੋਈ ਵੀ ਵੀ ਮੈਂ ਕਰ ਰਿਹਾ, ਇਹ ਕਰਨਾ ਨਹੀਂ। ਜਿੱਦਾਂ ਜਿੱਦਾਂ ਗੁਰੂ ਦੀ ਕਿਰਪਾ ਨਹੀਂ ਹੁੰਦੀ, ਉਸ ਦਿਨ ਘੜੀ ਉਹ ਫਿਕਸ ਉਹਨਾਂ ਨੇ ਕਰਨੀ ਹੈ। ਸਭ ਕੁਝ ਇਹ ਗੁਰੂ ਸਾਹਿਬ ਕਰ ਰਹੇ ਨੇ ਤੇ ਉਹਨਾਂ ਦੀ ਓਟ ਲੈ ਕੇ ਜੇ ਆਪਾਂ ਅੱਗੇ ਰਸਤਾ ਚੱਲਦੇ ਰਹੀਏ ਤਾਂ ਰਸਤਾ ਬੜਾ ਸੌਖਾ ਤੇ ਜਿਹੜਾ ਜੀਵਨ ਦਾ ਅਸੀਂ ਆਪਣਾ ਮਾਰਗ ਤੈਅ ਕਰਨਾ ਸੌਖਾ ਹੋ ਜਾਂਦਾ ਹੈ। ਜਿਸ ਤਰ੍ਹਾਂ ਗੁਰਬਾਣੀ ਦੇ ਵਿੱਚ ਹਰ ਸਮੇਂ ਹਰ ਵਾਕ ਦੇ ਵਿੱਚ ਸਾਨੂੰ ਦੱਸਿਆ ਗਿਆ ਜੇ ਅਸੀਂ ਉਹਨਾਂ ਨਾਲ ਜੁੜਦੇ ਹਾਂ, ਗੁਰੂ ਨਾਲ ਜੁੜਦੇ ਹਾਂ, ਤਾਂ ਕੋਈ ਕਠਿਨਾਈ ਨਹੀਂ ਆਉਂਦੀ ਹੈਗੀ। ਕਠਿਨਾਈਆਂ ਨੂੰ ਗੁਰੂ ਆਪਣੇ ਆਪ ਹੀ ਦੂਰ ਕਰਦਾ ਜਾਂਦਾ, ਸਾਨੂੰ ਬਿਲਕੁਲ ਪੱਧਰਾ ਰਸਤਾ ਮਿਲ ਜਾਂਦਾ। ਪਰ ਜਦੋਂ ਅਸੀਂ ਗੁਰੂ ਨੂੰ ਪਿੱਛੇ ਹਟਦੇ ਹਾਂ, ਗੁਰੂ ਤੋਂ ਦੂਰ ਜਾਂਦੇ ਹਾਂ, ਤਾਂ ਸਾਨੂੰ ਔਕੜਾਂ ਆਪਣੇ ਆਪ ਹੀ ਸਾਨੂੰ ਐਂ ਲੱਗਦਾ ਠੋਕਰਾਂ ਲੱਗਦੀਆਂ ਨੇ। ਇਸ ਕਰਕੇ ਜੇ ਗੁਰਬਾਣੀ ਨਾਲ ਜੁੜਦੇ ਹਾਂ ਅਸੀਂ, ਬਹੁਤ ਹੀ ਸੁਭਾਗਾ ਟਾਈਮ ਹੈ, ਬਹੁਤ ਹੀ ਅਸੀਂ ਮੈਂ ਕਹਿੰਦਾ ਜਿਹੜੀ ਸੰਗਤ ਵਿੱਚ ਬਿਨ ਭਾਗੀ ਸਤਸੰਗ ਨਾ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ। ਇਹ ਵੱਡੀ ਕਿਸਮਤ ਨਾਲ, ਬੜੇ ਭਾਗਾਂ ਨਾਲ ਸਾਨੂੰ ਸੰਗਤ ਮਿਲਦੀ ਹੈ, ਜਿਹੜਾ ਅਸੀਂ ਥੋੜ੍ਹਾ ਸਮਾਂ ਕੱਢ ਕੇ ਗੁਰੂ ਦੇ ਚਰਨਾਂ ਵਿੱਚ ਬੈਠ ਕੇ ਅੱਜ ਬਾਬਾ ਜੀ ਨੇ ਬਹੁਤ ਹੀ ਕੀਰਤਨ ਦਾ ਆਨੰਦ ਤੇ ਨਾਲ ਵਿਆਖਿਆ ਵੀ ਕਰਤੀ ਕਿ ਵਿਆਖਿਆ ਤੋਂ ਬਿਨਾਂ ਜੇਕਰ ਸਮਝ ਨਹੀਂ ਆਉਂਦੀ ਸਾਨੂੰ, ਆਪਣਾ ਉਹ ਇੱਕ ਲੱਗਦਾ ਵੀ ਕੀਰਤਨ ਉੱਪਰੋਂ ਹੀ ਨਿਕਲ ਗਿਆ। ਪਰ ਜਦੋਂ ਇੱਕ ਇੱਕ ਸ਼ਬਦ ਉਹਨਾਂ ਨੇ ਵਿਆਖਿਆ ਨਾਲ ਕਰਦੇ ਆ ਤਾਂ ਬਹੁਤ ਹੀ ਅੱਛਾ, ਯਾਨੀ ਕਿ ਐਂ ਲੱਗਦਾ ਵੀ ਸਾਡੇ ਅੰਦਰ ਤੱਕ ਉਹ ਉਤਰ ਗਿਆ, ਦਿਲ ਤੱਕ ਚਲਿਆ ਗਿਆ। ਤੇ ਇੱਦਾਂ ਦਾ ਜਿਹੜਾ ਸਾਨੂੰ ਸਮਾਂ ਮਿਲਦਾ ਜ਼ਰੂਰ, ਕਿਉਂ ਸਾਰੇ ਲੋਕ ਬਿਜ਼ੀ ਹੈ, ਜਿਹੜਾ ਦੇਖਦਾ ਬਿਜ਼ੀ। ਪਰ ਆਹ ਜਿਹੜਾ ਮੈਂ ਇੱਕ ਆਹ ਰੱਖਿਆ ਵੀ ਇੱਕ ਸਾਲ ਬਾਅਦ ਤੱਕ ਦੂਸਰੇ ਨਾਲ ਆਪਾਂ ਮੁਲਾਕਾਤ ਕਰ ਲਈਏ। ਪੁਰਾਣੇ ਪੁਰਾਣੇ ਮਿੱਤਰ, ਦੋਸਤ, ਭੈਣਾਂ, ਬੀਬੀਆਂ ਮਿਲਦੀਆਂ ਨਹੀਂ ਹੈਗੀਆਂ, ਤੇ ਉਹਨਾਂ ਨੂੰ ਕਿਹਾ ਵੀ 1 ਘੰਟਾ 2 ਘੰਟੇ ਜ਼ਰੂਰ ਕੱਢ ਲਓ, ਇੱਕ ਸਾਲ ਬਾਅਦ ਤਾਂ ਆਪਾਂ ਇੱਕ ਦੂਸਰੇ ਦੀ ਸ਼ਕਲ ਤਾਂ ਦੇਖ ਲਓ। ਰਹਿਣਾ ਕਿਹਨੇ ਇੱਥੇ, ਵੀ ਜੱਗ ਚੱਲਣਹਾਰ ਹੈ, ਇਹ ਤਾਂ ਚੱਲੀ ਜਾਣਾ, ਸਾਰਿਆਂ ਨੇ ਆਏ ਗਏ ਚੱਲੀ ਜਾਣੇ ਨੇ। ਪਰ ਜੇ ਆਪਾਂ ਉਹ ਆਪਣਾ ਜਿਹੜਾ ਪਿਆਰ ਬਣਿਆ ਹੋਇਆ ਜੋ ਉਹਨੂੰ ਅਸੀਂ ਬਰਕਰਾਰ ਰੱਖੀਏ, ਉਹ ਗੁਰੂ ਕਿਰਪਾ ਦੇ ਨਾਲ ਚਾਰ ਸ਼ਬਦ ਸਾਡੇ ਕੰਨਾਂ 'ਚ ਪੈਣ। ਲੰਗਰ ਦੀ ਬਹੁਤ ਵੱਡੀ ਜਿਹੜੀ ਹੈਗੀ ਗੁਰੂ ਸਾਹਿਬ ਨੇ ਦਿੱਤੀ ਸਾਨੂੰ ਪ੍ਰਥਾ, ਉਹ ਲੰਗਰ ਦੇ ਵਿੱਚ ਇੰਨੀ ਸ਼ਕਤੀ ਹੈ, ਮੈਂ ਕਹਿੰਦਾ ਕੋਈ ਤੁਹਾਡਾ ਦੁੱਖ ਦੂਰ ਹੋ ਜੂ, ਕੋਈ ਵੀ ਆਪਣਾ ਕਿਸੇ ਤਰ੍ਹਾਂ ਦਾ ਚਿੰਤਾ ਲੈ ਕੇ ਬੈਠਾ, ਚਿੰਤਾ ਰੋਗ ਵੀ ਖਤਮ ਹੋਊਗਾ। ਲੰਗਰ 'ਚ ਐਡੀ ਵੱਡੀ ਸ਼ਕਤੀ ਹੈ ਸਾਡੇ, ਹੈਂ ਜੀ। ਤੇ ਇਸ ਕਰਕੇ ਆਪਾਂ ਚਾਹ ਦਾ ਲੰਗਰ ਵੀ ਤਿਆਰ ਹੈ, ਗੁਰੂ ਦਾ ਲੰਗਰ ਤਿਆਰ ਹੈ, ਗੁਰੂ ਜੀ ਨੂੰ ਭੋਗ ਲੱਗ ਚੁੱਕਿਆ। ਤੇ ਇਸ ਕਰਕੇ ਆਪਾਂ ਇਸ ਤੋਂ ਬਾਅਦ ਕੜਾਹ ਪ੍ਰਸ਼ਾਦ ਦੀ ਦੇਗ ਲੈ ਕੇ, ਲੰਗਰ ਲੈ ਕੇ, ਤੇ ਉਸ ਤੋਂ ਬਾਅਦ ਇੱਕ ਦੂਸਰੇ ਨਾਲ ਥੋੜ੍ਹਾ ਮੁਲਾਕਾਤ ਕਰਕੇ ਛੁੱਟੀ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀ ਪਾਵਨ ਹਜ਼ੂਰੀ ਅੰਦਰ ਅੱਜ ਗੁਰਦੁਆਰਾ ਹਾਂਦਾ ਨਾਰਾ ਸਾਹਿਬ ਮਲੇਰਕੋਟਲਾ ਵਿਖੇ ਸਾਡੇ ਅਤੀ ਸਤਿਕਾਰਯੋਗ ਸਰਦਾਰ ਜਗਤਾਰ ਸਿੰਘ ਜੀ, ਇਹਨਾਂ ਦੇ ਸਮੂਹ ਪਰਿਵਾਰ ਵੱਲੋਂ ਆਪਣੇ ਸਤਿਕਾਰਯੋਗ ਮਾਤਾ, ਮਾਤਾ ਗੁਰਦਿਆਲ ਕੌਰ ਅਤੇ ਪਿਤਾ ਸਵਰਗਵਾਸੀ ਸਰਦਾਰ ਦਲੀਪ ਸਿੰਘ ਹੋਣਾਂ ਦੀ 18ਵੀਂ ਬਰਸੀ ਦੇ ਸਬੰਧ ਦੇ ਅੰਦਰ ਇੱਥੇ ਗੁਰੂ ਮਹਾਰਾਜ ਜੀ ਦਾ ਹਰ ਸਾਲ ਦੀ ਤਰ੍ਹਾਂ ਓਟ ਆਸਰਾ ਤੱਕਿਆ। ਸ੍ਰੀ ਅਖੰਡ ਪਾਠ ਸਾਹਿਬ ਦੀ ਸਮਾਪਤੀ ਹੋਈ ਹੈ, ਗੁਰਬਾਣੀ ਦੇ ਕੀਰਤਨ ਹੋਏ ਹਨ। ਵੱਖ-ਵੱਖ ਪੰਜਾਬ ਦੇ ਕੋਨੇ-ਕੋਨੇ ਚੋਂ ਇਹਨਾਂ ਦੇ ਮੇਲੀ ਗੇਲੀ ਮਿਲਣ ਵਾਲੇ, ਕਿਉਂਕਿ ਇਹਨੇ ਬੜੀ ਇਮਾਨਦਾਰੀ ਨਾਲ ਇਹਨਾਂ ਨੇ ਸੇਵਾ ਨਿਭਾਈ ਹੈ ਪੰਜਾਬ ਦੇ ਅੰਦਰ ਤੇ ਅੱਜ ਵੀ ਅਨੇਕਾਂ ਸੰਸਥਾਵਾਂ ਦੇ ਨਾਲ ਜੁੜੇ ਹੋਏ ਹਨ। ਮਾਤਾ ਪਿਤਾ ਦਾ ਦੇਣ ਦੁਨੀਆ ਵਿੱਚ ਨਹੀਂ ਦਿੱਤਾ ਜਾ ਸਕਦਾ। ਇਹ ਇਹੋ ਜਿਹੀ ਸ਼ਖਸੀਅਤ ਹਨ ਸਰਦਾਰ ਜਗਤਾਰ ਸਿੰਘ ਜੀ, ਜਿਹੜੇ ਹਰ ਸਾਲ ਆਪਣੇ ਮਾਤਾ ਤੇ ਪਿਤਾ ਦੀ ਯਾਦ ਵਿੱਚ ਗੁਰਦੁਆਰਾ ਹਾਂਦਾ ਨਾਰਾ ਸਾਹਿਬ ਇਕੱਤਰ ਹੋ ਕਰਕੇ ਸੰਗਤਾਂ ਦੇ ਅੰਦਰ ਜਿੱਥੇ ਪਿਆਰ ਮੁਹੱਬਤ ਵੰਡਦੇ ਹਨ, ਉੱਥੇ ਸਮਾਜ ਨੂੰ, ਸਮਾਜ ਦੀਆਂ ਜਿਹੜੀਆਂ ਕੁਰੀਤੀਆਂ ਬੁਰਿਆਈਆਂ, ਉਹਨਾਂ ਪ੍ਰਤੀ ਜਾਗਰੂਕ ਕਰਕੇ ਉਹਨਾਂ ਨੂੰ ਦੂਰ ਕਰਨ ਦੇ ਲਈ ਆਪ ਖੁਦ ਵੀ ਉਪਰਾਲੇ ਕਰਦੇ ਹਨ ਅਤੇ ਵੱਧ ਤੋਂ ਵੱਧ ਪ੍ਰਚਾਰ ਕਰਦੇ ਹਨ। ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।